ਅਕਾਲੀ ਦਲ ਖੇਰੂ ਖੇਰੂ ਹੋ ਗਿਆ। ਇਹ ਅਸਤੀਫਾ ਜਦੋਂ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ, ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇੰਨੇ ਚਿਰ ਬਾਅਦ ਅਸਤੀਫਾ ਦਿੱਤਾ। ਔਰ ਮੈਨੂੰ ਲੱਗਦਾ ਹੈ ਕਿ ਜਿਵੇਂ ਚਾਰ ਜਿਮਨੀ ਚੋਣਾਂ ਤੇ ਅਕਾਲੀ ਦਲ ਖੇਰੂ ਖੇਰੂ ਹੋ ਗਿਆ। ਇਹ ਅਸਤੀਫਾ ਜਦੋਂ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ, ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇੰਨੇ ਚਿਰ ਬਾਅਦ ਅਸਤੀਫਾ ਦਿੱਤਾ। ਔਰ ਮੈਨੂੰ ਲੱਗਦਾ ਹੈ ਕਿ ਜਿਵੇਂ ਚਾਰ ਜਿਮਨੀ ਚੋਣਾਂ ਤੇ ਅਕਾਲੀ ਦਲ ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ, ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ। ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ, ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ। ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ, ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ।
ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ, ਮੇਰੇ ਨੌਜਵਾਨ ਵੀਰ, ਮੇਰੀਆਂ ਬਹੁਤ ਸਤਿਕਾਰਯੋਗ ਮੇਰੀਆਂ ਮਾਵਾਂ, ਮੇਰੇ ਸਤਿਕਾਰ
ਗਾਉਣ ਵਾਲੇ ਨੂੰ ਪਤਾ ਹੁੰਦਾ ਸਪੀਕਰ ਮਾੜਾ ਕਿ ਚੰਗਾ। ਮਗਰ ਨਹੀਂ ਕਿਹਾ ਤੈਨੂੰ ਮਾੜਾ ਹੈ, ਮਾੜਾ ਤਾਂ ਮਾੜਾ। ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਓ ਮਾਤਾਓ, ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੇ ਪਿੰਡ ਕਹਿ ਕੇ ਆਇਆ, ਮੇਰਾ ਜ਼ਿੰਦਗੀ ਦਾ ਤਜਰਬਾ ਰਾਜਨੀਤੀ ਦਾ 25 ਕੁ ਸਾਲ ਦਾ ਹੋ ਗਿਆ। ਤਿੰਨ ਵਾਰੀ ਤਾਂ ਮੈਂ ਲਗਾਤਾਰ ਐਮਐਲਏ ਬਣ ਗਿਆ, ਇੱਕ ਵਾਰੀ ਐਮਪੀ ਬਣ ਗਿਆ ਤੇ ਹੁਣ ਕਾਂਗਰਸ ਦਾ ਪ੍ਰਧਾਨ ਹੈ। ਉਹ ਜਿਹੜੇ ਪੁਰਾਣੇ ਬਾਪੂ ਤੇ ਬੇਬੇ ਸੀ ਨਾ ਪੁਰਾਣੀਆਂ, ਉਹ ਹਵਾ ਵੇਖ ਕੇ ਦੱਸਦੀਆਂ ਸੀ, "ਪੁੱਤ, ਚੁੱਲ੍ਹਾ ਚੌਂਕਾ ਢੱਕ ਲਾ, ਮੀਂਹ ਆਉਣ ਵਾਲਾ ਹੈ।" ਤੇ ਮੈਂ ਚਾਰ ਪਿੰਡਾਂ 'ਚ ਭਾਸ਼ਣ ਦੇ ਕੇ ਆਇਆ ਤੇ ਰਾਜਾ ਵੜਿੰਗ ਰਾਜਨੀਤਿਕ ਮੌਸਮ ਵੇਖ ਕੇ ਦੱਸ ਸਕਦਾ ਹੈ, ਚੁੱਲ੍ਹਾ ਚੌਂਕਾ ਢੱਕ ਲਾ, ਮੀਂਹ ਆਉਣ ਵਾਲਾ ਹੈ, ਤੂੰ ਜਿੱਤਣ ਵਾਲਾ ਹੈ। ਗੱਲ ਯਾਦ ਰੱਖੀਂ ਮੇਰੀ ਤੇ। ਉਹ ਮੈਂ ਤਾਂ ਆਖਿਆ ਕਾਲੇ ਢਿੱਲੋਂ ਦਾ ਕੀ ਵੱਟਿਆ ਜਾਣਾ ਹੈ, ਪਰ ਕਾਲੇ ਢਿੱਲੋਂ ਨੇ ਤਾਂ ਇੰਨਾ ਇਕੱਠ ਤਾਂ ਗਿੱਦੜਬਾਹੇ ਨਹੀਂ ਹੁੰਦਾ ਜਿੰਨਾ ਤੈਨੂੰ ਸੁਣਨ ਵਾਸਤੇ ਇੱਥੇ ਲੋਕ ਬੈਠੇ ਹੈ। ਸੋ ਜਿਉਂਦੇ ਰਹੋ ਬਰਨਾਲੇ ਵਾਲਿਓ। ਔਰ ਜਿਸ ਤਰੀਕੇ ਦਾ ਮੌਸਮ ਬਣਿਆ ਹੈ ਔਰ ਲੋਕਾਂ ਦੇ ਮਨ ਦੇ ਵਿੱਚ, ਜਦੋਂ ਇਹ 92 ਸੀਟਾਂ ਜਿੱਤੇ ਸੀ, ਇਸ ਤਰ੍ਹਾਂ ਦਾ ਮਾਹੌਲ ਸੀਗਾ ਔਰ ਲੋਕ ਆਮ ਮੁਹਾਰੇ ਤੁਰ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ। ਲੋਕ ਕਾਂਗਰਸੀਆਂ ਤੋਂ ਥੱਕ ਗਏ ਸਨ, ਲੋਕ ਅਕਾਲੀਆਂ ਤੋਂ ਥੱਕ ਗਏ ਸਨ। ਲੋਕਾਂ ਨੇ ਬਦਲਾਵ ਦੇ ਰੂਪ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਸੁਪਨੇ ਵਿਖਾਏ ਤੇ ਕਿਹਾ ਮੈਂ ਕਾਰ ਦੇ ਉੱਤੇ ਸੌਂਦਾ ਹੁੰਦਾ ਸੀ ਮੁੱਖ ਮੰਤਰੀ ਪੰਜਾਬ, ਕਾਰ ਦੇ ਉੱਤੇ ਸਪੀਕਰ ਉੱਤੇ ਬੰਨ੍ਹਿਆ ਹੁੰਦਾ ਸੀ ਤੇ ਲੋਕਾਂ ਨੇ ਆਖਿਆ ਬੜਾ ਮਸੀਹਾ ਆਇਆ ਹੈ, ਇਸ ਤਰ੍ਹਾਂ ਦਾ ਅਵਤਾਰ ਮੁੜ ਦੁਨੀਆ ਤੇ ਨਹੀਂ ਆਉਣਾ। ਤੇ ਬਰਨਾਲੇ ਤੇ ਸੰਗਰੂਰ ਤੋਂ ਲਹਿਰ ਚੱਲੀ ਤੇ ਉਸ ਲਹਿਰ ਨੇ ਪੂਰੇ ਪੰਜਾਬ ਦੇ ਵਿੱਚ ਕਬਜ਼ਾ ਕਰਕੇ 92 ਸੀਟਾਂ ਜਿਤਾਈਆਂ। ਮੈਂ ਪਿੰਡਾਂ 'ਚ ਵੇਖਦਾ ਸੀ ਮਾਸਟਰ, ਅਧਿਆਪਕ, ਉਹ ਕਹਿੰਦੇ ਸੀ ਸਾਡੇ ਮਾਸਟਰ ਜੀ ਦਾ ਮੁੰਡਾ ਪੰਜਾਬ ਦਾ ਮੁੱਖ ਮੰਤਰੀ ਬਣ ਰਿਹਾ ਹੈ, ਸਾਡੇ ਵਾਸਤੇ ਇਹ ਫਖਰ ਦੀ ਗੱਲ ਹੈ। ਔਰ ਕਦੇ-ਕਦੇ ਮੈਂ ਵੀ ਇਹ ਮਹਿਸੂਸ ਕਰਦਾ ਸੀ ਕਿ ਇੱਕ ਆਮ ਘਰ ਤੋਂ ਉੱਠ ਕੇ ਬੰਦਾ ਮੁੱਖ ਮੰਤਰੀ ਬਣੇ, ਇਹਦਾ ਚਾਅ ਆਮ ਲੋਕਾਂ ਨੂੰ ਹੋਣਾ ਚਾਹੀਦਾ ਹੈ, ਕੋਈ ਮਾੜੀ ਗੱਲ ਨਹੀਂ।
ਵੜਿੰਗ ਕਰ ਲਈ ਵੜਿੰਗ ਸਾਹਿਬ।
ਅੱਜ ਬਰਨਾਲਾ ਵਿੱਚ ਆਏ ਹੋ, ਕਿਸ ਤਰ੍ਹਾਂ ਅੱਜ ਲੋਕਾਂ ਦਾ ਸਾਥ ਮਿਲ ਰਿਹਾ, ਕੀ ਕਹਿਣਾ ਚਾਹੋਗੇ ਅੱਜ?
ਦੇਖੋ ਜੀ, ਬਰਨਾਲਾ ਦੇ ਵਿੱਚ ਜਿਸ ਪ੍ਰਕਾਰ ਦਾ ਮੌਸਮ ਹੈ ਔਰ ਜਿਸ ਤਰ੍ਹਾਂ ਦੀ ਰਾਜਨੀਤੀ ਮੈਂ ਦੇਖੀ ਹੈ, ਮੇਰਾ 20 ਸਾਲਾਂ ਦਾ, 22 ਸਾਲਾਂ ਦਾ ਰਾਜਨੀਤਿਕ ਤਜਰਬਾ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਇਕੱਠ ਹੋ ਰਹੇ ਨੇ, ਇਹਨਾਂ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਕਾਂਗਰਸ ਦੇ ਪੱਖੀ ਲਹਿਰ ਜਿਹੜੀ ਹੈ ਉਹ ਬਰਨਾਲਾ ਚੱਲ ਰਹੀ ਹੈ।
ਬਾਈ ਮਾੜੇ ਆਈਡੀ ਨਹੀਂ ਰੱਖ।
ਬਰਨਾਲਾ ਤੇ ਸੰਗਰੂਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਮੁੱਢ ਬੰਨ੍ਹਿਆ ਸੀਗਾ ਔਰ ਮੈਨੂੰ ਲੱਗਦਾ ਜਿਹੜਾ ਸਮਾਪਨ ਸਮਾਗਮ ਹੋਊਗਾ, ਯਾਨੀ ਕਿ ਅੰਤਿਮ ਜਿਹੜਾ ਸਮਾਗਮ ਹੋਏਗਾ ਆਮ ਆਦਮੀ ਪਾਰਟੀ ਦਾ, ਉਹ ਵੀ ਬਰਨਾਲਾ ਤੇ ਸੰਗਰੂਰ ਦੇ ਲੋਕ ਸ਼ੁਰੂ ਕਰਨਗੇ, ਜਿਹਦਾ ਮੁੱਢ ਬਰਨਾਲਾ ਦੀ ਜਿਮਨੀ ਚੋਣ ਕਾਂਗਰਸ ਪਾਰਟੀ ਜਿੱਤ ਕੇ ਬੰਨ੍ਹੇਗੀ।
ਖੜ ਜਾ ਬਾਈ।
ਅੱਜ ਕੇਜਰੀਵਾਲ
ਕੇਜਰੀਵਾਲ ਪਹੁੰਚੇ ਹੈਗੇ ਆ ਬਰਨਾਲਾ, ਕਿਵੇਂ ਦੇਖਦੇ ਆ ਕੇਜਰੀਵਾਲ ਬਰਨਾਲਾ ਪਹੁੰਚੇ ਆ?
ਉਹ ਚੰਗੀ ਗੱਲ ਹੈ ਬਈ, ਕੇਜਰੀਵਾਲ ਸਾਹਿਬ ਤਾਂ ਪਹਿਲਾਂ ਵੀ ਪੂਰੇ ਪੰਜਾਬ ਦੇ ਕੋਨੇ-ਕੋਨੇ 'ਚ ਪਹੁੰਚੇ, ਲੇਕਿਨ ਕੇਜਰੀਵਾਲ ਸਾਹਿਬ ਨੂੰ 3 ਸਾਲਾਂ ਬਾਅਦ ਗਿੱਦੜਬਾਹਾ ਦੀ ਯਾਦ ਆਈ, ਬਰਨਾਲੇ ਦੀ ਯਾਦ ਆਈ, ਪਰ ਕੋਈ ਪਰਵਾਹ ਨਹੀਂ।
ਬਾਈ ਨਹੀਂ ਰੱਖ ਮੜੀ ਜੀ।
ਲੋਕ ਇਹ ਗੱਲ ਸਮਝਦੇ ਨੇ ਕਿ ਅੱਜ ਚੋਣਾਂ ਦੇ ਸਮੇਂ ਕੇਜਰੀਵਾਲ ਸਾਹਿਬ ਨੂੰ ਸਾਰੇ ਲੋਕ ਯਾਦ ਆ ਜਾਂਦੇ ਨੇ, ਸਾਰੇ ਸ਼ਹਿਰ ਯਾਦ ਆ ਜਾਂਦੇ ਨੇ।
ਸੁਖਬੀਰ ਬਾਦਲ ਅਸਤੀਫਾ ਤੇ
ਸੁਖਬੀਰ ਬਾਦਲ ਦਾ ਅਸਤੀਫੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਬਾਈ ਸੁਖਬੀਰ ਬਾਦਲ, ਮੈਨੂੰ ਤਾਂ ਇਹ ਲੱਗਦਾ ਕਿ ਬੀਜੇਪੀ ਨਾ ਜੁਆਇਨ ਕਰ ਜੇ। ਉਧਰੋਂ ਜਾਖੜ ਸਾਹਿਬ ਦਾ ਅਸਤੀਫਾ ਦੇਣਾ ਤੇ ਇਹਨਾਂ ਦਾ ਅਸਤੀਫਾ ਦੇਣਾ, ਔਰ ਜਦੋਂ ਅਸਤੀਫਾ ਲੋਕ ਮੰਗਿਆ ਸੀ ਉਦੋਂ ਤਾਂ ਅਸਤੀਫਾ ਦਿੱਤਾ ਨਹੀਂ। ਇਹ ਤਾਂ ਉਵੇਂ ਹੀ ਹੋਇਆ ਜਿਵੇਂ ਹਰਸਿਮਰਤ ਕੌਰ ਜੀ ਨੇ ਹੋਇਆ। ਪਹਿਲਾਂ ਤਾਂ ਜਦੋਂ ਕਾਲੇ ਕਾਨੂੰਨ ਬਣਾਏ ਉਦੋਂ ਦਸਤਖਤ ਕਰਤੇ, ਫਿਰ ਉਹਨਾਂ ਕਾਨੂੰਨਾਂ ਦੇ ਬਾਰੇ ਜਾਣਕਾਰੀ ਦਿੰਦੇ ਰਹੇ ਵੀ ਚੰਗੇ ਕਾਨੂੰਨ ਹੈ। ਜਦੋਂ ਲੋਕਾਂ ਦਾ ਰੋਸ ਵੇਖਿਆ ਫਿਰ ਅਸਤੀਫਾ ਦਿੱਤਾ। ਫਿਰ ਅਸਤੀਫਾ ਦਿੱਤੇ ਦਾ ਕੋਈ ਫਾਇਦਾ ਨਹੀਂ ਹੋਇਆ। ਜਬ ਚਿੜੀਆ ਚੁੱਗ ਗਈ ਖੇਤ, ਸਾਰਾ ਬਾਗ ਤਾਂ ਉੱਜੜ ਗਿਆ। ਹੁਣ ਅਕਾਲੀ ਦਲ ਖੇਰੂ ਖੇਰੂ ਹੋ ਗਿਆ। ਇਹ ਅਸਤੀਫਾ ਜਦੋਂ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ, ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇੰਨੇ ਚਿਰ ਬਾਅਦ ਅਸਤੀਫਾ ਦਿੱਤਾ ਔਰ ਮੈਨੂੰ ਲੱਗਦਾ ਕਿ ਜਿਵੇਂ 4 ਜਿਮਨੀ ਚੋਣਾਂ ਤੇ ਅਕਾਲੀ ਦਲ ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ।
ਕਿੰਨੇ
ਵੜਿੰਗ ਸਾਹਿਬ, ਅੱਜ ਕੇਜਰੀਵਾਲ ਨੇ ਸਟੇਜ ਤੋਂ ਸਾਫ਼ ਕਿਹਾ ਕਿ ਜੇ ਵੋਟ ਪਾਉਂਗੇ ਤਾਂ ਕੰਮ ਹੋਣਗੇ, ਨਹੀਂ ਕੰਮ ਨਹੀਂ ਹੋਣਗੇ ਤੁਹਾਡੇ ਹਲਕਿਆਂ ਦੇ।
ਉਹ ਇਹੋ ਜਿਹੇ ਦਬਕੇ ਪਹਿਲਾਂ ਪਹਿਲਾਂ ਕਿਹੜਾ ਕੰਮ ਹੋ ਰਿਹਾ ਜਨਾਬ? ਜਿਹੜੀਆਂ ਪਹਿਲਾਂ ਕੇਜਰੀਵਾਲ ਸਾਹਿਬ, ਆਦਰਨੀਆ ਕੇਜਰੀਵਾਲ ਸਾਹਿਬ, ਜਿਹੜੀਆਂ ਪਹਿਲਾਂ ਵੋਟਾਂ ਪਾਈਆਂ ਲੋਕਾਂ ਨੇ, ਉਹਨਾਂ ਦਾ ਕੀ ਮੁੱਲ ਮੋੜਿਆ ਤੁਸੀਂ ਲੋਕਾਂ ਨੇ? 92 ਸੀਟਾਂ ਜਿੱਤੀਆਂ। ਇਹ ਹੁਣ ਦਬਕੇ ਕਿਹਨੂੰ ਮਾਰਦੇ ਹੋ? 3 ਸਾਲ ਤਾਂ ਲੰਘ ਗਏ। ਸਾਲ ਪਹਿਲਾਂ ਤਾਂ ਆਫੀਸਰ ਤੁਹਾਡੀ ਸੁਣਨੋਂ ਬੰਦ ਹੋ ਜਾਂਦੇ ਆ, ਇੱਕ ਸਾਲ ਮਸਾਂ ਮਸਾਂ ਰਹਿ ਗਿਆ। ਸੋ ਜਨਤਾ ਤੁਹਾਡੇ ਤੋਂ ਦੁਖੀ ਹੈ। ਜਨਤਾ ਦੇ ਕਿਹੜੇ ਕੰਮ ਕਰਤੇ, ਜ਼ਰਾ ਦੱਸ ਦਿਓ। ਜਿਹੜੇ 3 ਸਾਲਾਂ 'ਚ ਤੁਸੀਂ ਜਨਤਾ ਨਵ੍ਹਾ ਤਾਂ ਦਿੱਤੀ, ਹੁਣ ਕਿਹੜੇ ਕੰਮ ਚਾਹੀਦੇ? ਅਕਾਲੀ ਦਲ ਖੇਰੂ ਖੇਰੂ ਹੋ ਗਿਆ। ਇਹ ਅਸਤੀਫਾ ਜਦੋਂ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ, ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇੰਨੇ ਚਿਰ ਬਾਅਦ ਅਸਤੀਫਾ ਦਿੱਤਾ। ਔਰ ਮੈਨੂੰ ਲੱਗਦਾ ਕਿ ਜਿਵੇਂ ਚਾਰ ਜਿਮਨੀ ਚੋਣਾਂ ਤੇ ਅਕਾਲੀ ਦਲ ਖੇਰੂ ਖੇਰੂ ਹੋ ਗਿਆ। ਇਹ ਅਸਤੀਫਾ ਜਦੋਂ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ, ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇੰਨੇ ਚਿਰ ਬਾਅਦ ਅਸਤੀਫਾ ਦਿੱਤਾ। ਔਰ ਮੈਨੂੰ ਲੱਗਦਾ ਕਿ ਜਿਵੇਂ ਚਾਰ ਜਿਮਨੀ ਚੋਣਾਂ ਤੇ ਅਕਾਲੀ ਦਲ ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ, ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ। ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ, ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ। ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ, ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ।
ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ, ਮੇਰੇ ਨੌਜਵਾਨ ਵੀਰ, ਮੇਰੀਆਂ ਬਹੁਤ ਸਤਿਕਾਰਯੋਗ ਮੇਰੀਆਂ ਮਾਵਾਂ, ਮੇਰੇ ਸਤਿਕਾਰ
ਗਾਉਣ ਵਾਲੇ ਨੂੰ ਪਤਾ ਹੁੰਦਾ ਸਪੀਕਰ ਮਾੜਾ ਕਿ ਚੰਗਾ। ਮਗਰ ਨਹੀਂ ਕਿਹਾ ਤੈਨੂੰ ਮਾੜਾ ਹੈ, ਮਾੜਾ ਤਾਂ ਮਾੜਾ। ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਓ ਮਾਤਾਓ, ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੇ ਪਿੰਡ ਕਹਿ ਕੇ ਆਇਆ, ਮੇਰਾ ਜ਼ਿੰਦਗੀ ਦਾ ਤਜਰਬਾ ਰਾਜਨੀਤੀ ਦਾ 25 ਕੁ ਸਾਲ ਦਾ ਹੋ ਗਿਆ। ਤਿੰਨ ਵਾਰੀ ਤਾਂ ਮੈਂ ਲਗਾਤਾਰ ਐਮਐਲਏ ਬਣ ਗਿਆ, ਇੱਕ ਵਾਰੀ ਐਮਪੀ ਬਣ ਗਿਆ ਤੇ ਹੁਣ ਕਾਂਗਰਸ ਦਾ ਪ੍ਰਧਾਨ ਹੈ। ਉਹ ਜਿਹੜੇ ਪੁਰਾਣੇ ਬਾਪੂ ਤੇ ਬੇਬੇ ਸੀ ਨਾ ਪੁਰਾਣੀਆਂ, ਉਹ ਹਵਾ ਵੇਖ ਕੇ ਦੱਸਦੀਆਂ ਸੀ, ਪੁੱਤ ਚੁੱਲ੍ਹਾ ਚੌਂਕਾ ਢੱਕ ਲਾ, ਮੀਂਹ ਆਉਣ ਵਾਲਾ ਹੈ। ਤੇ ਮੈਂ ਚਾਰ ਪਿੰਡਾਂ 'ਚ ਭਾਸ਼ਣ ਦੇ ਕੇ ਆਇਆ ਤੇ ਰਾਜਾ ਵੜਿੰਗ ਰਾਜਨੀਤਿਕ ਮੌਸਮ ਵੇਖ ਕੇ ਦੱਸ ਸਕਦਾ ਹੈ, ਚੁੱਲ੍ਹਾ ਚੌਂਕਾ ਢੱਕ ਲਾ, ਮੀਂਹ ਆਉਣ ਵਾਲਾ ਹੈ, ਤੂੰ ਜਿੱਤਣ ਵਾਲਾ ਹੈ, ਗੱਲ ਯਾਦ ਰੱਖੀਂ ਮੇਰੀ ਪਹਿਲਾਂ। ਉਹ ਮੈਂ ਤਾਂ ਆਖਿਆ ਕਾਲੇ ਢਿੱਲੋਂ ਦਾ ਕੀ ਵੱਟਿਆ ਜਾਣਾ ਹੈ, ਪਰ ਕਾਲੇ ਢਿੱਲੋਂ ਨੇ ਤਾਂ ਇੰਨਾ ਇਕੱਠ ਤਾਂ ਗਿੱਦੜਬਾਹੇ ਨਹੀਂ ਹੁੰਦਾ ਜਿੰਨਾ ਤੈਨੂੰ ਸੁਣਨ ਵਾਸਤੇ ਇੱਥੇ ਲੋਕ ਬੈਠੇ ਹੈ। ਸੋ ਜਿਉਂਦੇ ਰਹੋ ਬਰਨਾਲੇ ਵਾਲਿਓ। ਔਰ ਜਿਸ ਤਰੀਕੇ ਦਾ ਮੌਸਮ ਬਣਿਆ ਹੈ ਔਰ ਲੋਕਾਂ ਦੇ ਮਨ ਦੇ ਵਿੱਚ, ਜਦੋਂ ਇਹ 92 ਸੀਟਾਂ ਜਿੱਤੇ ਸੀ, ਇਸ ਤਰ੍ਹਾਂ ਦਾ ਮਾਹੌਲ ਸੀਗਾ ਔਰ ਲੋਕ ਆਮ ਮੁਹਾਰੇ ਤੁਰ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ। ਲੋਕ ਕਾਂਗਰਸੀਆਂ ਤੋਂ ਥੱਕ ਗਏ ਸਨ, ਲੋਕ ਅਕਾਲੀਆਂ ਤੋਂ ਥੱਕ ਗਏ ਸਨ। ਲੋਕਾਂ ਨੇ ਬਦਲਾਅ ਦੇ ਰੂਪ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਸੁਪਨੇ ਵਿਖਾਏ ਤੇ ਕਿਹਾ, ਮੈਂ ਕਾਰ ਦੇ ਉੱਤੇ ਸੌਂਦਾ ਹੁੰਦਾ ਸੀ ਮੁੱਖ ਮੰਤਰੀ ਪੰਜਾਬ, ਕਾਰ ਦੇ ਉੱਤੇ ਸਪੀਕਰ ਉੱਤੇ ਬੰਨ੍ਹਿਆ ਹੁੰਦਾ ਸੀ, ਤੇ ਲੋਕਾਂ ਨੇ ਆਖਿਆ ਬੜਾ ਮਸੀਹਾ ਆਇਆ ਹੈ, ਇਸ ਤਰ੍ਹਾਂ ਦਾ ਅਵਤਾਰ ਮੁੜ ਦੁਨੀਆ ਤੇ ਨਹੀਂ ਆਉਣਾ। ਤੇ ਬਰਨਾਲੇ ਤੇ ਸੰਗਰੂਰ ਤੋਂ ਲਹਿਰ ਚੱਲੀ ਤੇ ਉਸ ਲਹਿਰ ਨੇ ਪੂਰੇ ਪੰਜਾਬ ਦੇ ਵਿੱਚ ਕਬਜ਼ਾ ਕਰਕੇ 92 ਸੀਟਾਂ ਜਿਤਾਈਆਂ। ਮੈਂ ਪਿੰਡਾਂ 'ਚ ਵੇਖਦਾ ਸੀ ਮਾਸਟਰ, ਅਧਿਆਪਕ, ਉਹ ਕਹਿੰਦੇ ਸੀ ਸਾਡੇ ਮਾਸਟਰ ਜੀ ਦਾ ਮੁੰਡਾ ਪੰਜਾਬ ਦਾ ਮੁੱਖ ਮੰਤਰੀ ਬਣ ਰਿਹਾ ਹੈ, ਸਾਡੇ ਵਾਸਤੇ ਇਹ ਫਖਰ ਦੀ ਗੱਲ ਹੈ। ਔਰ ਕਦੇ-ਕਦੇ ਮੈਂ ਵੀ ਇਹ ਮਹਿਸੂਸ ਕਰਦਾ ਸੀ ਕਿ ਇੱਕ ਆਮ ਘਰ ਤੋਂ ਉੱਠ ਕੇ ਬੰਦਾ ਮੁੱਖ ਮੰਤਰੀ ਬਣੇ, ਇਹਦਾ ਚਾਅ ਆਮ ਲੋਕਾਂ ਨੂੰ ਹੋਣਾ ਚਾਹੀਦਾ, ਕੋਈ ਮਾੜੀ ਗੱਲ ਨਹੀਂ।
ਵੜਿੰਗ ਕਰ ਲਈ ਵੜਿੰਗ ਸਾਹਿਬ,
ਅੱਜ ਬਰਨਾਲਾ ਵਿੱਚ ਆਏ ਹੋ, ਕਿਸ ਤਰ੍ਹਾਂ ਅੱਜ ਲੋਕਾਂ ਦਾ ਸਾਥ ਮਿਲ ਰਿਹਾ, ਕੀ ਕਹਿਣਾ ਚਾਹੋਗੇ ਅੱਜ?
ਦੇਖੋ ਜੀ, ਬਰਨਾਲਾ ਦੇ ਵਿੱਚ ਜਿਸ ਪ੍ਰਕਾਰ ਦਾ ਮੌਸਮ ਹੈ ਔਰ ਜਿਸ ਤਰ੍ਹਾਂ ਦੀ ਰਾਜਨੀਤੀ ਮੈਂ ਦੇਖੀ ਹੈ, ਮੇਰਾ 20 ਸਾਲਾਂ ਦਾ, 22 ਸਾਲਾਂ ਦਾ ਰਾਜਨੀਤਿਕ
ਬਾਈ ਮਾੜੇ ਆਈਡੀ ਨਹੀਂ ਰੱਖ।
ਨਿਰਮਲ ਭਾਈ ਨੀਵੇਂ ਕਰਿਓ।
ਤਜਰਬਾ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਇਕੱਠ ਹੋ ਰਹੇ ਨੇ, ਇਹਨਾਂ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਕਾਂਗਰਸ ਦੇ ਪੱਖੀ ਲਹਿਰ ਜਿਹੜੀ ਹੈ ਉਹ ਬਰਨਾਲਾ ਚੱਲ ਰਹੀ ਹੈ। ਬਰਨਾਲਾ ਤੇ ਸੰਗਰੂਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਮੁੱਢ ਬੰਨ੍ਹਿਆ ਸੀਗਾ ਔਰ ਮੈਨੂੰ ਲੱਗਦਾ ਜਿਹੜਾ ਸਮਾਪਨ ਸਮਾਗਮ ਹੋਊਗਾ, ਯਾਨੀ ਕਿ ਅੰਤਿਮ ਜਿਹੜਾ ਸਮਾਗਮ ਹੋਏਗਾ ਆਮ ਆਦਮੀ ਪਾਰਟੀ ਦਾ, ਉਹ ਵੀ ਬਰਨਾਲਾ ਤੇ ਸੰਗਰੂਰ ਦੇ ਲੋਕ ਸ਼ੁਰੂ ਕਰਨਗੇ, ਜਿਹਦਾ ਮੁੱਢ ਬਰਨਾਲਾ ਦੀ ਜਿਮਨੀ ਚੋਣ ਕਾਂਗਰਸ ਪਾਰਟੀ ਜਿੱਤ ਕੇ ਬੰਨ੍ਹੇਗੀ।
ਖੜ ਜਾ ਬਾਈ।
ਅੱਜ ਕੇਜਰੀਵਾਲ
ਕੇਜਰੀਵਾਲ ਪਹੁੰਚੇ ਹੈਗੇ ਆ ਬਰਨਾਲਾ, ਕਿਵੇਂ ਦੇਖਦੇ ਆ? ਕੇਜਰੀਵਾਲ ਬਰਨਾਲਾ ਪਹੁੰਚੇ ਆ।
ਚੰਗੀ ਗੱਲ ਹੈ ਬਈ, ਕੇਜਰੀਵਾਲ ਸਾਹਿਬ ਤਾਂ ਪਹਿਲਾਂ ਵੀ ਪੂਰੇ ਪੰਜਾਬ ਦੇ ਕੋਨੇ-ਕੋਨੇ 'ਚ ਪਹੁੰਚੇ, ਲੇਕਿਨ ਕੇਜਰੀਵਾਲ ਸਾਹਿਬ ਨੂੰ 3 ਸਾਲਾਂ ਬਾਅਦ ਗਿੱਦੜਬਾਹਾ ਦੀ ਯਾਦ ਆਈ, ਬਰਨਾਲੇ ਦੀ ਯਾਦ ਆਈ, ਪਰ ਕੋਈ ਪਰਵਾਹ ਨਹੀਂ।
ਬਾਈ ਨਹੀਂ ਰੱਖ ਮੜੀ ਜੀ।
ਲੋਕ ਇਹ ਗੱਲ ਸਮਝਦੇ ਨੇ ਕਿ ਅੱਜ ਚੋਣਾਂ ਦੇ ਸਮੇਂ ਕੇਜਰੀਵਾਲ ਸਾਹਿਬ ਨੂੰ ਸਾਰੇ ਲੋਕ ਯਾਦ ਆ ਜਾਂਦੇ ਨੇ, ਸਾਰੇ ਸ਼ਹਿਰ ਯਾਦ ਆ ਜਾਂਦੇ ਨੇ।
ਸੁਖਬੀਰ ਬਾਦਲ ਅਸਤੀਫਾ ਤੇ
ਸੁਖਬੀਰ ਬਾਦਲ ਦਾ ਅਸਤੀਫੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਬਾਈ ਸੁਖਬੀਰ ਬਾਦਲ, ਮੈਨੂੰ ਤਾਂ ਇਹ ਲੱਗਦਾ ਕਿ ਬੀਜੇਪੀ ਨਾਲ ਜੁਆਇਨ ਕਰ ਜੇ। ਉਧਰੋਂ ਜਾਖੜ ਸਾਹਿਬ ਦਾ ਅਸਤੀਫਾ ਦੇਣਾ ਤੇ ਇਹਨਾਂ ਦਾ ਅਸਤੀਫਾ ਦੇਣਾ, ਔਰ ਜਦੋਂ ਅਸਤੀਫਾ ਲੋਕ ਮੰਗਿਆ ਸੀ ਉਦੋਂ ਤਾਂ ਅਸਤੀਫਾ ਦਿੱਤਾ ਨਹੀਂ। ਇਹ ਤਾਂ ਉਵੇਂ ਹੀ ਹੋਇਆ ਜਿਵੇਂ ਹਰਸਿਮਰਤ ਕੌਰ ਜੀ ਨੇ ਹੋਇਆ। ਪਹਿਲਾਂ ਤਾਂ ਜਦੋਂ ਕਾਲੇ ਕਾਨੂੰਨ ਬਣਾਏ ਉਦੋਂ ਦਸਤਖਤ ਕਰਤੇ, ਫਿਰ ਉਹਨਾਂ ਕਾਨੂੰਨਾਂ ਦੇ ਬਾਰੇ ਜਾਣਕਾਰੀ ਦਿੰਦੇ ਰਹੇ ਵੀ ਚੰਗੇ ਕਾਨੂੰਨ ਹੈ। ਜਦੋਂ ਲੋਕਾਂ ਦਾ ਰੋਸ ਵੇਖਿਆ ਫਿਰ ਅਸਤੀਫਾ ਦਿੱਤਾ। ਫਿਰ ਅਸਤੀਫਾ ਦਿੱਤੇ ਦਾ ਕੋਈ ਫਾਇਦਾ ਨਹੀਂ ਹੋਇਆ। ਜਬ ਚਿੜੀਆ ਚੁੱਗ ਗਈ ਖੇਤ, ਸਾਰਾ ਬਾਗ ਤਾਂ ਉੱਜੜ ਗਿਆ। ਹੁਣ ਅਕਾਲੀ ਦਲ ਖੇਰੂ ਖੇਰੂ ਹੋ ਗਿਆ। ਇਹ ਅਸਤੀਫਾ ਜਦੋਂ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ, ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇੰਨੇ ਚਿਰ ਬਾਅਦ ਅਸਤੀਫਾ ਦਿੱਤਾ ਔਰ ਮੈਨੂੰ ਲੱਗਦਾ ਕਿ ਜਿਵੇਂ 4 ਜਿਮਨੀ ਚੋਣਾਂ ਤੇ ਅਕਾਲੀ ਦਲ ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ, ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ।
ਵੜਿੰਗ ਸਾਹਿਬ, ਅੱਜ ਕੇਜਰੀਵਾਲ ਨੇ ਸਟੇਜ ਤੋਂ ਸਾਫ਼ ਕਿਹਾ ਕਿ ਜੇ ਵੋਟ ਪਾਉਂਗੇ ਤਾਂ ਕੰਮ ਹੋਣਗੇ, ਨਹੀਂ ਕੰਮ ਨਹੀਂ ਹੋਣਗੇ ਤੁਹਾਡੇ ਹਲਕੇ ਦੇ।
ਉਹ ਇਹੋ ਜਿਹੇ ਦਬਕੇ ਪਹਿਲਾਂ ਪਹਿਲਾਂ ਕਿਹੜਾ ਕੰਮ ਹੋ ਰਿਹਾ ਜਨਾਬ? ਜਿਹੜੀਆਂ ਪਹਿਲਾਂ ਕੇਜਰੀਵਾਲ ਸਾਹਿਬ, ਆਦਰਨੀਆ ਕੇਜਰੀਵਾਲ ਸਾਹਿਬ, ਜਿਹੜੀਆਂ ਪਹਿਲਾਂ ਵੋਟਾਂ ਪਾਈਆਂ ਲੋਕਾਂ ਨੇ, ਉਹਨਾਂ ਦਾ ਕੀ ਮੁੱਲ ਮੋੜਿਆ ਤੁਸੀਂ ਲੋਕਾਂ ਨੇ? 92 ਸੀਟਾਂ ਜਿੱਤੀਆਂ। ਇਹ ਹੁਣ ਦਬਕੇ ਕਿਹਨੂੰ ਮਾਰਦੇ ਹੋ? 3 ਸਾਲ ਤਾਂ ਲੰਘ ਗਏ। ਸਾਲ ਪਹਿਲਾਂ ਤਾਂ ਆਫੀਸਰ ਤੁਹਾਡੀ ਸੁਣਨੋਂ ਬੰਦ ਹੋ ਜਾਂਦੇ ਆ, ਇੱਕ ਸਾਲ ਮਸਾਂ ਮਸਾਂ ਰਹਿ ਗਿਆ। ਸੋ ਜਨਤਾ ਤੁਹਾਡੇ ਤੋਂ ਦੁਖੀ ਹੈ। ਜਨਤਾ ਦੇ ਕਿਹੜੇ ਕੰਮ ਕਰਤੇ, ਜ਼ਰਾ ਦੱਸ ਦਿਓ। ਜਿਹੜੇ 3 ਸਾਲਾਂ 'ਚ ਤੁਸੀਂ ਜਨਤਾ ਨਵਾ ਤਾਂ ਦਿੱਤੀ, ਹੁਣ ਕਿਹੜੇ ਕੰਮ ਚਾਹੀਦੇ? ਅਕਾਲੀ ਦਲ ਖੇਰੂ ਖੇਰੂ ਹੋ ਗਿਆ। ਇਹ ਅਸਤੀਫਾ ਜਦੋਂ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ, ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇੰਨੇ ਚਿਰ ਬਾਅਦ ਅਸਤੀਫਾ ਦਿੱਤਾ ਔਰ ਮੈਨੂੰ ਲੱਗਦਾ ਕਿ ਜਿਵੇਂ ਚਾਰ ਜਿਮਨੀ ਚੋਣਾਂ ਤੇ ਅਕਾਲੀ ਦਲ ਖੇਰੂ ਖੇਰੂ ਹੋ ਗਿਆ। ਇਹ ਅਸਤੀਫਾ ਜਦੋਂ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ, ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇੰਨੇ ਚਿਰ ਬਾਅਦ ਅਸਤੀਫਾ ਦਿੱਤਾ ਔਰ ਮੈਨੂੰ ਲੱਗਦਾ ਕਿ ਜਿਵੇਂ ਚਾਰ ਜਿਮਨੀ ਚੋਣਾਂ ਤੇ ਅਕਾਲੀ ਦਲ ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ, ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ। ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ, ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ। ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ, ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ।
ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ, ਮੇਰੇ ਨੌਜਵਾਨ ਵੀਰ, ਮੇਰੀਆਂ ਬਹੁਤ ਸਤਿਕਾਰਯੋਗ ਮੇਰੀਆਂ ਮਾਵਾਂ, ਮੇਰੇ ਸਤਿਕਾਰ।
ਗਾਉਣ ਵਾਲੇ ਨੂੰ ਪਤਾ ਹੁੰਦਾ ਸਪੀਕਰ ਮਾੜਾ ਕਿ ਚੰਗਾ। ਮਗਰ ਨਹੀਂ ਕਿਹਾ ਤੈਨੂੰ ਮਾੜਾ ਹੈ, ਮਾੜਾ ਤਾਂ ਮਾੜਾ। ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਓ ਮਾਤਾਓ, ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੇ ਪਿੰਡ ਕਹਿ ਕੇ ਆਇਆ, ਮੇਰਾ ਜ਼ਿੰਦਗੀ ਦਾ ਤਜਰਬਾ ਰਾਜਨੀਤੀ ਦਾ 25 ਸਾਲ ਦਾ ਹੋ ਗਿਆ। ਤਿੰਨ ਵਾਰੀ ਤਾਂ ਮੈਂ ਲਗਾਤਾਰ ਐਮਐਲਏ ਬਣ ਗਿਆ, ਇੱਕ ਵਾਰੀ ਐਮਪੀ ਬਣ ਗਿਆ ਤੇ ਹੁਣ ਕਾਂਗਰਸ ਦਾ ਪ੍ਰਧਾਨ ਹੈ। ਉਹ ਜਿਹੜੇ ਪੁਰਾਣੇ ਬਾਪੂ ਤੇ ਬੇਬੇ ਸੀ ਨਾ ਪੁਰਾਣੀਆਂ, ਉਹ ਹਵਾ ਵੇਖ ਕੇ ਦੱਸਦੀਆਂ ਸੀ, ਪੁੱਤ ਚੁੱਲ੍ਹਾ ਚੌਂਕਾ ਢੱਕ ਲਾ, ਮੀਂਹ ਆਉਣ ਵਾਲਾ ਹੈ। ਤੇ ਮੈਂ ਚਾਰ ਪਿੰਡਾਂ 'ਚ ਭਾਸ਼ਣ ਦੇ ਕੇ ਆਇਆ ਤੇ ਰਾਜਾ ਵੜਿੰਗ ਰਾਜਨੀਤਿਕ ਮੌਸਮ ਵੇਖ ਕੇ ਦੱਸ ਸਕਦਾ ਹੈ, ਚੁੱਲ੍ਹਾ ਚੌਂਕਾ ਢੱਕ ਲਾ, ਮੀਂਹ ਆਉਣ ਵਾਲਾ ਹੈ, ਤੂੰ ਜਿੱਤਣ ਵਾਲਾ ਹੈ। ਗੱਲ ਯਾਦ ਰੱਖੀ ਮੇਰੀ ਪਿੰਡਾਂ।
ਉਹ ਮੈਂ ਤਾਂ ਆਖਿਆ ਕਾਲੇ ਢਿੱਲੋਂ ਦਾ ਕੀ ਵੱਟਿਆ ਜਾਣਾ ਹੈ, ਪਰ ਕਾਲੇ ਢਿੱਲੋਂ ਨੇ ਤਾਂ ਇੰਨਾ ਇਕੱਠ ਤਾਂ ਗਿੱਦੜਬਾਹੇ ਨਹੀਂ ਹੁੰਦਾ ਜਿੰਨਾ ਤੈਨੂੰ ਸੁਣਨ ਵਾਸਤੇ ਇੱਥੇ ਲੋਕ ਬੈਠੇ ਹੈ। ਸੋ ਜਿਉਂਦੇ ਰਹੋ ਬਰਨਾਲੇ ਵਾਲਿਓ। ਔਰ ਜਿਸ ਤਰੀਕੇ ਦਾ ਮੌਸਮ ਬਣਿਆ ਹੈ ਔਰ ਲੋਕਾਂ ਦੇ ਮਨ ਦੇ ਵਿੱਚ ਜਦੋਂ ਇਹ 92 ਸੀਟਾਂ ਜਿੱਤੇ ਸੀ, ਇਸ ਤਰ੍ਹਾਂ ਦਾ ਮਾਹੌਲ ਸੀਗਾ ਔਰ ਲੋਕ ਆਮ ਮੁਹਾਰੇ ਤੁਰ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ। ਲੋਕ ਕਾਂਗਰਸੀਆਂ ਤੋਂ ਥੱਕ ਗਏ ਸਨ, ਲੋਕ ਅਕਾਲੀਆਂ ਤੋਂ ਥੱਕ ਗਏ ਸਨ। ਲੋਕਾਂ ਨੇ ਬਦਲਾਅ ਦੇ ਰੂਪ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਸੁਪਨੇ ਵਿਖਾਏ ਤੇ ਕਿਹਾ, ਮੈਂ ਕਾਰ ਦੇ ਉੱਤੇ ਸੌਂਦਾ ਹੁੰਦਾ ਸੀ ਮੁੱਖ ਮੰਤਰੀ ਪੰਜਾਬ, ਕਾਰ ਦੇ ਉੱਤੇ ਸਪੀਕਰ ਉੱਤੇ ਬੰਨ੍ਹਿਆ ਹੁੰਦਾ ਸੀ ਤੇ ਲੋਕਾਂ ਨੇ ਆਖਿਆ ਬੜਾ ਮਸੀਹਾ ਆਇਆ ਹੈ, ਇਸ ਤਰ੍ਹਾਂ ਦਾ ਅਵਤਾਰ ਮੁੜ ਦੁਨੀਆ ਤੇ ਨਹੀਂ ਆਉਣਾ। ਤੇ ਬਰਨਾਲੇ ਤੇ ਸੰਗਰੂਰ ਤੋਂ ਲਹਿਰ ਚੱਲੀ ਤੇ ਉਸ ਲਹਿਰ ਨੇ ਪੂਰੇ ਪੰਜਾਬ ਦੇ ਵਿੱਚ ਕਬਜ਼ਾ ਕਰਕੇ 92 ਸੀਟਾਂ ਜਿਤਾਈਆਂ। ਮੈਂ ਪਿੰਡਾਂ 'ਚ ਵੇਖਦਾ ਸੀ ਮਾਸਟਰ, ਅਧਿਆਪਕ, ਉਹ ਕਹਿੰਦੇ ਸੀ ਸਾਡੇ ਮਾਸਟਰ ਜੀ ਦਾ ਮੁੰਡਾ ਪੰਜਾਬ ਦਾ ਮੁੱਖ ਮੰਤਰੀ ਬਣ ਰਿਹਾ ਹੈ, ਸਾਡੇ ਵਾਸਤੇ ਇਹ ਫਖਰ ਦੀ ਗੱਲ ਹੈ। ਔਰ ਕਦੇ-ਕਦੇ ਮੈਂ ਵੀ ਇਹ ਮਹਿਸੂਸ ਕਰਦਾ ਸੀ ਕਿ ਇੱਕ ਆਮ ਘਰ ਤੋਂ ਉੱਠ ਕੇ ਬੰਦਾ ਮੁੱਖ ਮੰਤਰੀ ਬਣੇ, ਇਹਦਾ ਚਾਅ ਆਮ ਲੋਕਾਂ ਨੂੰ ਹੋਣਾ ਚਾਹੀਦਾ ਹੈ, ਕੋਈ ਮਾੜੀ ਗੱਲ ਨਹੀਂ।
ਵੜਿੰਗ ਕਰ ਲਈ ਵੜਿੰਗ ਸਾਹਿਬ।
ਅੱਜ ਬਰਨਾਲਾ ਵਿੱਚ ਆਏ ਹੋ, ਕਿਸ ਤਰ੍ਹਾਂ ਅੱਜ ਲੋਕਾਂ ਦਾ ਸਾਥ ਮਿਲ ਰਿਹਾ, ਕੀ ਕਹਿਣਾ ਚਾਹੋਗੇ ਅੱਜ?
ਦੇਖੋ ਜੀ, ਬਰਨਾਲਾ ਦੇ ਵਿੱਚ ਜਿਸ ਪ੍ਰਕਾਰ ਦਾ ਮੌਸਮ ਹੈ ਔਰ ਜਿਸ ਤਰ੍ਹਾਂ ਦੀ ਰਾਜਨੀਤੀ ਮੈਂ ਦੇਖੀ ਹੈ, ਮੇਰਾ 20 ਸਾਲਾਂ ਦਾ, 22 ਸਾਲਾਂ ਦਾ ਰਾਜਨੀਤਿਕ ਤਜਰਬਾ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਇਕੱਠ ਹੋ ਰਹੇ ਨੇ, ਇਹਨਾਂ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਕਾਂਗਰਸ ਦੇ ਪੱਖੀ ਲਹਿਰ ਜਿਹੜੀ ਹੈ ਉਹ ਬਰਨਾਲਾ ਚੱਲ ਰਹੀ ਹੈ। ਬਰਨਾਲਾ ਤੇ ਸੰਗਰੂਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਮੁੱਢ ਬੰਨ੍ਹਿਆ ਸੀਗਾ ਔਰ ਮੈਨੂੰ ਲੱਗਦਾ ਜਿਹੜਾ ਸਮਾਪਨ ਸਮਾਗਮ ਹੋਊਗਾ, ਯਾਨੀ ਕਿ ਅੰਤਿਮ ਜਿਹੜਾ ਸਮਾਗਮ ਹੋਏਗਾ ਆਮ ਆਦਮੀ ਪਾਰਟੀ ਦਾ, ਉਹ ਵੀ ਬਰਨਾਲਾ ਤੇ ਸੰਗਰੂਰ ਦੇ ਲੋਕ ਸ਼ੁਰੂ ਕਰਨਗੇ, ਜਿਹਦਾ ਮੁੱਢ ਬਰਨਾਲਾ ਦੀ ਜਿਮਨੀ ਚੋਣ ਕਾਂਗਰਸ ਪਾਰਟੀ ਜਿੱਤ ਕੇ ਬੰਨ੍ਹੇਗੀ।
ਅੱਜ ਕੇਜਰੀਵਾਲ
ਕੇਜਰੀਵਾਲ ਪਹੁੰਚੇ ਹੈਗੇ ਆ ਬਰਨਾਲਾ, ਕਿਵੇਂ ਦੇਖਦੇ ਆ ਕੇਜਰੀਵਾਲ ਬਰਨਾਲਾ ਪਹੁੰਚੇ ਆ?
ਚੰਗੀ ਗੱਲ ਹੈ ਬਈ, ਕੇਜਰੀਵਾਲ ਸਾਹਿਬ ਤਾਂ ਪਹਿਲਾਂ ਵੀ ਪੂਰੇ ਪੰਜਾਬ ਦੇ ਕੋਨੇ-ਕੋਨੇ 'ਚ ਪਹੁੰਚੇ, ਲੇਕਿਨ ਕੇਜਰੀਵਾਲ ਸਾਹਿਬ ਨੂੰ 3 ਸਾਲਾਂ ਬਾਅਦ ਗਿੱਦੜਬਾਹਾ ਦੀ ਯਾਦ ਆਈ, ਬਰਨਾਲੇ ਦੀ ਯਾਦ ਆਈ, ਪਰ ਕੋਈ ਪਰਵਾਹ ਨਹੀਂ।
ਬਾਈ ਨਹੀਂ ਰੱਖ ਮੜੀ ਜੀ।
ਲੋਕ ਇਹ ਗੱਲ ਸਮਝਦੇ ਨੇ ਕਿ ਅੱਜ ਚੋਣਾਂ ਦੇ ਸਮੇਂ ਕੇਜਰੀਵਾਲ ਸਾਹਿਬ ਨੂੰ ਸਾਰੇ ਲੋਕ ਯਾਦ ਆ ਜਾਂਦੇ ਨੇ, ਸਾਰੇ ਸ਼ਹਿਰ ਯਾਦ ਆ ਜਾਂਦੇ ਨੇ।
ਸੁਖਬੀਰ ਬਾਦਲ ਅਸਤੀਫਾ ਤੇ
ਸੁਖਬੀਰ ਬਾਦਲ ਦਾ ਅਸਤੀਫੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਬਾਈ ਸੁਖਬੀਰ ਬਾਦਲ, ਮੈਨੂੰ ਤਾਂ ਇਹ ਲੱਗਦਾ ਕਿ ਬੀਜੇਪੀ ਨਾ ਜੁਆਇਨ ਕਰ ਜੇ। ਉਧਰੋਂ ਜਾਖੜ ਸਾਹਿਬ ਦਾ ਅਸਤੀਫਾ ਦੇਣਾ, ਤੇ ਇਹਨਾਂ ਦਾ ਅਸਤੀਫਾ ਦੇਣਾ। ਔਰ ਜਦੋਂ ਅਸਤੀਫਾ ਲੋਕ ਮੰਗਿਆ ਸੀ, ਉਦੋਂ ਤਾਂ ਅਸਤੀਫਾ ਦਿੱਤਾ ਨਹੀਂ। ਇਹ ਤਾਂ ਉਵੇਂ ਹੀ ਹੋਇਆ ਜਿਵੇਂ ਹਰਸਿਮਰਤ ਕੌਰ ਜੀ ਨੇ ਹੋਇਆ। ਪਹਿਲਾਂ ਤਾਂ ਜਦੋਂ ਕਾਲੇ ਕਾਨੂੰਨ ਬਣਾਏ, ਉਦੋਂ ਦਸਤਖਤ ਕਰਤੇ, ਫਿਰ ਉਹਨਾਂ ਕਾਨੂੰਨਾਂ ਦੇ ਬਾਰੇ ਜਾਣਕਾਰੀ ਦਿੰਦੇ ਰਹੇ ਵੀ ਚੰਗੇ ਕਾਨੂੰਨ ਹੈ। ਜਦੋਂ ਲੋਕਾਂ ਦਾ ਰੋਸ ਵੇਖਿਆ, ਫਿਰ ਅਸਤੀਫਾ ਦਿੱਤਾ। ਫਿਰ ਅਸਤੀਫਾ ਦਿੱਤੇ ਦਾ ਕੋਈ ਫਾਇਦਾ ਨਹੀਂ ਹੋਇਆ। ਜਬ ਚਿੜੀਆ ਚੁੱਗ ਗਈ ਖੇਤ, ਸਾਰਾ ਬਾਗ ਤਾਂ ਉੱਜੜ ਗਿਆ। ਹੁਣ ਅਕਾਲੀ ਦਲ ਖੇਰੂ ਖੇਰੂ ਹੋ ਗਿਆ। ਇਹ ਅਸਤੀਫਾ ਜਦੋਂ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ, ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇੰਨੇ ਚਿਰ ਬਾਅਦ ਅਸਤੀਫਾ ਦਿੱਤਾ। ਔਰ ਮੈਨੂੰ ਲੱਗਦਾ ਕਿ ਜਿਵੇਂ ਚਾਰ ਜਿਮਨੀ ਚੋਣਾਂ ਤੇ ਅਕਾਲੀ ਦਲ ਨਹੀਂ ਲੜਿਆ, ਹੁਣ ਕੀ ਹੋਏਗਾ? ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ, ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ।
ਵੜਿੰਗ ਸਾਹਿਬ, ਅੱਜ ਕੇਜਰੀਵਾਲ ਨੇ ਸਟੇਜ ਤੋਂ ਸਾਫ਼ ਕਿਹਾ ਕਿ ਜੇ ਵੋਟ ਪਾਉਂਗੇ ਤਾਂ ਕੰਮ ਹੋਣਗੇ, ਨਹੀਂ ਕੰਮ ਨਹੀਂ ਹੋਣਗੇ ਤੁਹਾਡੇ ਹਲਕੇ ਦੇ।
ਉਹ ਇਹੋ ਜਿਹੇ ਦਬਕੇ ਪਹਿਲਾਂ ਪਹਿਲਾਂ ਕਿਹੜਾ ਕੰਮ ਹੋ ਰਹੇ ਜਨਾਬ? ਜਿਹੜੀਆਂ ਪਹਿਲਾਂ ਕੇਜਰੀਵਾਲ ਸਾਹਿਬ, ਆਦਰਨੀਆ ਕੇਜਰੀਵਾਲ ਸਾਹਿਬ, ਜਿਹੜੀਆਂ ਪਹਿਲਾਂ ਵੋਟਾਂ ਪਾਈਆਂ ਲੋਕਾਂ ਨੇ, ਉਹਨਾਂ ਦਾ ਕੀ ਮੁੱਲ ਮੋੜਿਆ ਤੁਸੀਂ ਲੋਕਾਂ ਨੇ? 92 ਸੀਟਾਂ ਜਿੱਤੀਆਂ। ਇਹ ਹੁਣ ਦਬਕੇ ਕਿਹਨੂੰ ਮਾਰਦੇ ਹੋ? 3 ਸਾਲ ਤਾਂ ਲੰਘ ਗਏ। ਸਾਲ ਪਹਿਲਾਂ ਤਾਂ ਆਫੀਸਰ ਤੁਹਾਡੀ ਸੁਣਨੋਂ ਬੰਦ ਹੋ ਜਾਂਦੇ ਆ। ਇੱਕ ਸਾਲ ਮਸਾਂ ਮਸਾਂ ਰਹਿ ਗਿਆ। ਸੋ ਜਨਤਾ ਤੁਹਾਡੇ ਤੋਂ ਦੁਖੀ ਹੈ। ਜਨਤਾ ਦੇ ਕਿਹੜੇ ਕੰਮ ਕਰਤੇ, ਜ਼ਰਾ ਦੱਸ ਦਿਓ। ਜਿਹੜੇ 3 ਸਾਲਾਂ 'ਚ ਤੁਸੀਂ ਜਨਤਾ ਨਵਾ ਤਾਂ ਦਿੱਤੀ, ਹੁਣ ਕਿਹੜੇ ਕੰਮ ਚਾਹੀਦੇ?